ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਕਣਕ ਦੀ ਵਾਢੀ ਤੋਂ ਬਾਅਦ ਹਰੇਕ ਜ਼ਿਲ੍ਹੇ, ਹਰੇਕ ਬਲਾਕ ਅਤੇ ਪੰਜਾਬ ਦੇ ਹਰੇਕ ਹਲਕੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੀਆਂ ਲੋਕ ਮਾਰੂ ਨੀਤੀਆਂ ਦਾ ਬਖਾਨ ਕੀਤਾ ਜਾਊਗਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਅੱਜ ਫਾਜ਼ਿਲਕਾ ਦੀ ਦਾਣਾ ਮੰਡੀ ਵਿੱਚ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਰੱਖੀ ਗਈ ਮਹਾਂਪੰਚਾਇਤ ਦੌਰਾਨ ਵਿਸ਼ੇਸ਼ ਤੌਰ ਤੇ ਪੁੱਜੇ ਪੰਜਾਬ ਦੇ ਸਕੱਤਰ ਕਾਕਾ ਸਿੰਘ ਕੋਟੜਾ ਵੱਲੋਂ ਕੀਤੀ ਗਈ। ਉਹਨਾਂ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਹਰੇਕ ਮਹਾਂਪੰਚਾਇਤ ਵਿੱਚ ਨਹੀਂ ਪੁੱਜ ਸਕੇ, ਕਿਉਂਕਿ ਉਹਨਾਂ ਦੀ ਤਬੀਅਤ ਹਾਲੇ ਪੂਰੀ ਤਰ੍ਹਾਂ ਠੀਕ ਨਹੀਂ ਹੈ, ਪਰ ਉਹਨਾਂ ਨੇ ਖੁਦ ਇਹ ਐਲਾਨ ਕੀਤਾ ਹੈ ਕਿ ਪੰਜਾਬ ਦੇ ਹਰੇਕ ਜ਼ਿਲ੍ਹੇ, ਹਰੇਕ ਕਸਬੇ, ਹਰੇਕ ਬਲਾਕ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੀਆਂ ਲੋਕ ਮਾਰੂ ਨੀਤੀਆਂ ਦਾ ਬਖਾਨ ਕੀਤਾ ਜਾਊਗਾ ਅਤੇ ਜਿਸ ਤਰ੍ਹਾਂ ਕਿਸਾਨਾਂ ਨਾਲ ਆਮ ਆਦਮੀ ਪਾਰਟੀ ਵੱਲੋਂ ਵਾਅਦਾ ਖਿਲਾਫੀ ਕੀਤੀ ਗਈ ਹੈ, ਧੱਕੇਸ਼ਾਹੀ ਕੀਤੀ ਗਈ ਹੈ, ਇਸ ਦਾ ਜਵਾਬ ਆਉਣ ਵਾਲੀਆਂ ਵੋਟਾਂ ਵਿੱਚ ਦਿੱਤਾ ਜਾਵੇਗਾ ਅਤੇ ਕਣਕਾਂ ਦੀ ਵਾਢੀ ਤੋਂ ਬਾਅਦ ਇੱਕ ਵੱਡਾ ਸੰਘਰਸ਼ ਸਰਕਾਰ ਖਿਲਾਫ ਸ਼ੁਰੂ ਕੀਤਾ ਜਾਊਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਟੇਲਾਂ ਤੱਕ ਪਹੁੰਚਣ ਵਾਲਾ ਗੰਦਾ ਤੇ ਜ਼ਹਿਰੀਲਾ ਨਹਿਰੀ ਪਾਣੀ ਸਰਕਾਰਾਂ ਦੇ ਰਹੀਆਂ ਹਨ ਅਤੇ ਇਸ ਦੀ ਜ਼ਿੰਮੇਵਾਰੀ ਪੂਰਨ ਰੂਪ ਵਿੱਚ ਸਰਕਾਰ ਦੀ ਹੈ। ਜਿੱਥੇ ਉਹਨਾਂ ਕਿਹਾ ਕਿ ਫਾਜ਼ਿਲਕਾ ਜ਼ਿਲ੍ਹੇ ਅਤੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਕਈ ਖੇਤਰਾਂ ਵਿੱਚ ਨਹਿਰਾਂ ਵਿੱਚ ਗੰਦਾ ਤੇਜ਼ਾਬੀ ਪਾਣੀ ਆ ਰਿਹਾ ਹੈ ਅਤੇ ਜਿਸ ਨਾਲ ਬਿਮਾਰੀਆਂ ਲੱਗ ਰਹੀਆਂ ਹਨ, ਬਾਗਾਂ ਦੇ ਬਾਗ ਉੱਜੜ ਗਏ ਹਨ, ਫਸਲਾਂ ਖਰਾਬ ਹੋ ਗਈਆਂ ਹਨ, ਕਈ ਪਿੰਡਾਂ 'ਚ ਅਪੰਗ ਬੱਚੇ ਪੈਦਾ ਹੋ ਰਹੇ ਹਨ। ਇਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ। ਸਰਕਾਰ ਨੂੰ ਇੱਥੋਂ ਭੱਜਣ ਨਹੀਂ ਦਿੱਤਾ ਜਾਵੇਗਾ। ਸਰਕਾਰ ਨੂੰ ਇਸ ਦਾ ਜਵਾਬ ਦੇਣਾ ਪਊਗਾ ਅਤੇ ਲੋਕਾਂ ਨੂੰ ਪੀਣ ਵਾਲਾ ਸਾਫ਼, ਚੰਗਾ ਤੇ ਸਵੱਛ ਪਾਣੀ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹਨਾਂ ਮੰਗਾਂ ਮੰਨ ਕੇ ਸਰਕਾਰ ਸੱਤਾ ਵਿੱਚ ਆਈ ਸੀ, ਪਰ ਸੱਤਾ ਵਿੱਚ ਆਉਣ ਤੋਂ ਬਾਅਦ ਸਰਕਾਰ ਕੇਂਦਰ ਸਰਕਾਰ ਦੇ ਹੱਥ ਦੀ ਕਠਪੁਤਲੀ ਬਣ ਗਈ ਹੈ ਅਤੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨ ਵਿਰੋਧੀ ਹੋ ਗਈ ਹੈ। ਇੱਥੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ
में महापंचायतों का दौर शुरू हुआ था और कल अमृतसर में आठवीं महापंचायत है। 3 तारीख को फरीदकोट जिले की हुई, 4 तारीख को फिरोजपुर में हुई, 5 को पटियाला में हुई, 6 को फतेहगढ़ साहब में हुई, 7 को बरनाला में हुई, कल श्री मुक्तसर साहब में हुई, आज यहाँ फाजिल्का में है। गेहूं की कटाई पूरी होने के बाद मई के शुरुआती सप्ताह में हरियाणा के अंदर होगी, राजस्थान के अंदर होगी, तमिलनाडु से भी न्योता आया है। आज पूरे देश का किसान सरदार जगजीत सिंह डल्लेवाल जी के साथ जुड़ के आंदोलन को और अधिक मजबूत करना चाहता है, क्योंकि सरदार जगजीत सिंह डल्लेवाल जी ने जो ईमानदारी दिखाई, जो उन्होंने जिस निस्वार्थ भाव से काम किया, अपनी जान की बाजी लगा दी, उससे देश का किसान पूरा प्रभावित है और पूरे देश का किसान सरदार जगजीत सिंह डल्लेवाल जी के नेतृत्व में इस आंदोलन को और अधिक मजबूत करना चाहता है। सरदार जगजीत सिंह डल्लेवाल जी के लिए अलग अलग राज्यों से इनविटेशन आ रहे हैं कार्यक्रमों के लिए, वो सारे राज्यों में जाएंगे थोड़ा स्वस्थ होके और इस आंदोलन को और अधिक मजबूत करने का कार्य किया जाए।
पंजाब के गांवों के अंदर लोगों को महाअनोखी व्यवस्था कहा जा रहा है, लोग तो इसका
देखिए, लोग अपने लोगों के कुछ सवाल है, लोग सवाल करना चाहते हैं, लेकिन राजनेता लोगों के सवालों से भागते हैं।
आप चाहे हरियाणा की बात कर लीजिए, पंजाब की बात कर लीजिए, हरियाणा में भी जब सवाल करते हैं तो पुलिस फोर्स को आगे खड़ा कर देते हैं, पंजाब में भी जब सवाल कर देते हैं, पुलिस फोर्स को आगे खड़ा कर देते हैं। लेकिन लोगों के सवाल पुलिस फोर्स से नहीं है, लोगों के सवाल चुने हुए नुमाइंदों से है, लोगों के सवाल राजनेताओं से है। लेकिन लोगों के सवालों के जवाब देने की बजाय वो उनसे बचना पसंद करते हैं। जब चुनाव आ जाते हैं, जब फिर हाथ पैर पकड़ते हैं, हाथ पैर जोड़ते हैं। मुझे लगता है ये लोकतंत्र के लिए ठीक नहीं है। उनको लोगों के सवालों का जवाब देना चाहिए और वो अपनी जवाबदेही से नहीं बच सकते।
ਸਾਹਿਬ ਨੇ ਆਉਣਾ ਸੀਗਾ, ਕੀ ਕਾਰਨ ਨੇ ਪਹੁੰਚੇ ਨਹੀਂ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਮੇਰੇ ਨਾਲ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੀ ਸਾਰੀ ਜ਼ਿਲ੍ਹਾ ਟੀਮ, ਮਨੂ ਚੌਹਾਨ, ਹੋਰ ਵੀ ਜਿਹੜੇ ਜ਼ਿਲ੍ਹਾ ਦੇ ਆਗੂ ਹੈ, ਉਹ ਅੱਜ ਇਸ ਕਾਨਫਰੰਸ ਵਿੱਚ ਪਹੁੰਚੇ ਨੇ। ਜਿੱਥੇ ਤੱਕ ਡੱਲੇਵਾਲ ਸਾਹਿਬ ਦੀ ਗੱਲ ਹੈ ਕਿ ਇਹ ਜਿਹੜੀਆਂ ਕਿਸਾਨ ਮਹਾਪੰਚਾਇਤਾਂ ਕੀਤੀਆਂ ਨੇ, ਅਸੀਂ ਪੂਰੇ ਪੰਜਾਬ ਦੇ ਵਿੱਚ ਜ਼ਬਰ ਦੇ ਵਿਰੁੱਧ ਇਹ ਤਰੀਕਾਂ ਰੱਖੀਆਂ ਸੀ ਤੇ ਤਰੀਕਾਂ ਡੱਲੇਵਾਲ ਸਾਹਿਬ ਨੇ ਦਿੱਤੀਆਂ ਸੀ ਕਿ ਮੈਂ ਹਰੇਕ ਤਰੀਕ ਦੇ ਵਿੱਚ ਜਾਊਂਗਾ। ਜਦੋਂ ਸਾਨੂੰ 28 ਤਰੀਕ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕੀਤਾ ਗਿਆ, ਰਿਹਾ ਹੋਣ ਤੋਂ ਬਾਅਦ ਅਸੀਂ ਡੱਲੇਵਾਲ ਸਾਹਿਬ ਕੋਲ ਹਸਪੀਟਲ ਪਟਿਆਲਾ ਗਏ ਤਾਂ ਉਹਨਾਂ ਨੇ ਸਾਨੂੰ ਇਹ ਸਾਰੀਆਂ ਤਰੀਕਾਂ ਦਿੱਤੀਆਂ ਕਿ ਮੈਂ ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਬਲਾਕ ਦੇ ਵਿੱਚ ਜਾਊਂਗਾ। ਪਰ ਉਹ ਪਰਸੋਂ ਤੋਂ ਲੈ ਕੇ ਜਿਹੜਾ ਸਾਡਾ ਧਨੌਲਾ ਮੰਡੀ ਦੇ ਵਿੱਚ ਸਾਡੀ ਕਾਨਫਰੰਸ ਰੱਖੀ ਰਹੀ ਸੀਗੀ, ਉਹਦੇ ਵਿੱਚ ਜਦੋਂ ਹਾਜ਼ਰੀ ਲਗਾਉਣ ਆਏ ਨੇ, ਅਚਾਨਕ ਉਹਨਾਂ ਦੀ ਜਿਹੜੀ ਸਿਹਤ ਹੈ, ਪੇਟ 'ਚ ਇੰਨਾ ਦਰਦ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ 132 ਦਿਨਾਂ ਦਾ ਕੁਝ ਖਾਧਾ ਪੀਤਾ ਨਹੀਂ ਸੀ। ਜਦੋਂ ਉਹਨਾਂ ਨੇ ਵਰਤ ਤੋੜਿਆ, ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਅਰਦਾਸ ਕਰਕੇ ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਲਿਜਾਏ ਗਏ, ਤਾਂ ਉਹ ਡਾਕਟਰ ਸਾਹਿਬ ਵੱਲੋਂ ਉਹਨਾਂ ਨੂੰ ਨਿੰਬੂ ਦਾ ਪਾਣੀ ਦਿੱਤਾ ਗਿਆ, ਥੋੜ੍ਹਾ ਜਿਹਾ ਨਾਰੀਅਲ ਦਿੱਤਾ ਗਿਆ, ਤਾਂ ਉਹਨਾਂ ਦੇ ਅੰਦਰ ਪੇਟ ਦੇ ਵਿੱਚ ਇੰਨੀਆਂ ਜ਼ਿਆਦਾ ਸਖਤ ਦਵਾਈਆਂ ਹੋ ਗਈਆਂ, ਜਿਹਦੇ ਨਾਲ ਤਕਲੀਫ ਬਹੁਤ ਆਈ ਹੈ। ਇਸ ਕੱਲ੍ਹ ਦੀ ਰਾਤ ਪਤਾ ਸਾਨੂੰ ਪਰਸੋਂ ਦੀ, ਕਿ ਉਹਨਾਂ ਨੇ ਬੈਠ ਕੇ ਸਾਰੀ ਰਾਤ ਨੀਂਦ ਨਹੀਂ ਆਈ। ਤਾਂ ਵਾਰ-ਵਾਰ ਅਸੀਂ ਡਾਕਟਰਾਂ ਨੂੰ ਪੁੱਛ ਰਹੇ ਸੀ ਵੀ ਜੇ ਕੋਈ ਹੋਰ ਸ਼ਿਫਟ ਕਰਨਾ ਤਾਂ ਅਸੀਂ ਇਹਨੂੰ ਚੰਡੀਗੜ੍ਹ ਲੈ ਜਾਈਏ ਜਾਂ ਦਿੱਲੀ ਲੈ ਜਾਈਏ ਜਾਂ ਅਸੀਂ ਲੁਧਿਆਣੇ ਲੈ ਜਾਈਏ। ਤਾਂ ਡਾਕਟਰਾਂ ਨੇ ਸਾਨੂੰ ਬੇਨਤੀ ਕੀਤੀ ਵੀ ਤੁਸੀਂ ਇਹ ਜਿਹੜਾ ਦਰਦ ਹੈ, ਇਹ ਦਵਾਈਆਂ ਦਾ ਦਰਦ ਹੈ, ਇਹ ਸਮਾਂ ਲੱਗੂਗਾ। ਤਾਂ ਉਹਨਾਂ ਨੂੰ ਕੱਲ੍ਹ ਦੀ ਥੋੜ੍ਹੀ ਜਿਹੀ ਰਾਹਤ ਮਿਲੀ ਹੈ। ਤਾਂ ਇਸ ਕਰਕੇ ਤਾਂ ਅਸੀਂ ਪੂਰੇ ਜ਼ਿਲ੍ਹੇ ਤੋਂ ਮਾਫੀ ਚਾਹੁੰਦੇ ਹਾਂ ਕਿ ਡੱਲੇਵਾਲ ਸਾਹਿਬ ਇੱਥੇ ਆ ਨਹੀਂ ਸਕੇ। ਤਾਂ ਸਾਡੀਆਂ ਵੀ ਜਿਹੜੀ ਇਹਨਾਂ ਦੇ ਆਗੂਆਂ ਦਾ ਵੀ ਤਾਂ ਉਹ ਨਿਰਾਸ਼ਤਾ ਆਈ ਹੈ, ਉਹ ਤਾਂ ਅਸੀਂ ਦੂਰ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਤਕੜੇ ਹੋ ਕੇ। ਹਾਂ, ਡੱਲੇਵਾਲ ਸਾਹਿਬ ਇਸ ਵਕਤ ਬਰਨਾਲੇ ਹਸਪੀਟਲ ਦੇ ਵਿੱਚ ਨੇ, ਤਾਂ ਉੱਥੇ ਲਗਾਤਾਰ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਡੱਲੇਵਾਲ ਸਾਹਿਬ ਜ਼ਿਲ੍ਹੇ ਤੇ ਵੀ ਜਾਣਗੇ। ਜਿਹੜੀਆਂ ਸਾਡੀਆਂ ਮੰਗਾਂ ਦੀ ਗੱਲ ਹੈ, ਜਿਹੜੀ ਸਾਡੀ ਮੀਟਿੰਗ ਦੀ ਗੱਲ ਹੈ, ਜਿਹੜੀ ਸਵਾਲ ਉੱਠ ਰਹੇ ਨੇ ਵੀ ਕਿਸਾਨ ਆਗੂ ਦੋਨੇ ਫੋਰਮ 4 ਮਈ ਦੀ ਮੀਟਿੰਗ ਦੇ ਵਿੱਚ ਕੇਂਦਰ ਦੀ ਜਾਣਗੇ ਕਿ ਨਹੀਂ ਜਾਣਗੇ, ਸਾਡੀਆਂ ਦਿੱਤੀਆਂ ਹੋਈਆਂ ਮੀਟਿੰਗਾਂ ਅਸੀਂ ਹਰ ਹਾਲਤ ਜਾਵਾਂਗੇ। ਪਰ ਇੱਕ ਇਸ਼ੂ ਉੱਭਰ ਕੇ ਸਾਹਮਣੇ ਆਇਆ ਇਸ ਕਰਕੇ ਹੈ ਕਿ ਸਾਡੀਆਂ ਮੰਗਾਂ ਵੀ ਕੇਂਦਰ ਨਾਲ ਸੀ, ਸਾਡੀ ਲੜਾਈ ਵੀ ਕੇਂਦਰ ਨਾਲ ਸੀ, ਸਾਡੀ ਗ੍ਰਿਫਤਾਰੀ ਕੇਂਦਰ ਕਰਦੀ, ਸਾਡੇ ਮੋਰਚੇ ਤੇ ਹਮਲਾ ਕੇਂਦਰ ਕਰਦੀ, ਪੂਰੇ ਦੇਸ਼ ਨੂੰ ਪਤਾ ਲੱਗਣਾ ਸੀ। ਪਰ ਸਾਡੇ ਪੰਜਾਬ ਵਾਲਿਆਂ ਨੇ ਜਿਹੜਾ ਉਹ ਸੁਖਮਾ ਦਿਖਾਇਆ ਕਿ ਘਰ ਦਾ ਵੀ ਮਾਰੂ ਸਾਵੇਂ ਸਿੱਟੂ, ਇਹ ਉਹ ਗੱਲ ਵੀ ਭੁੱਲ ਗਏ। ਪਰ ਇਹਨਾਂ ਨੇ ਘਰ ਦਾ ਭੇਤੀ ਲੰਕਾ ਢਾਈ, ਇਹਨਾਂ ਨੇ ਉਹ ਲੰਕਾ ਢਾਈ ਹੈ। ਇਹਦਾ ਜਿਹੜਾ ਹਿਸਾਬ ਹੈ ਮੁੱਖ ਮੰਤਰੀ ਨੂੰ ਕਿ ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਤੇ ਕਾਰਵਾਈ ਕਰਕੇ ਜੇਲ੍ਹ ਭੇਜੋ, ਜਿਹੜੇ ਪੁਲਿਸ ਅਧਿਕਾਰੀਆਂ ਨੇ ਸਾਡੇ ਤੋਂ ਸਮਾਨ ਚੱਕਿਆ ਖਨੌਰੀ ਤੋਂ ਵੱਡੇ ਪੱਧਰ ਤੇ, ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹ ਭੇਜੋ। ਜਿੰਨਾ ਵੀ ਸਮਾਨ ਗਾਇਬ ਹੈ, ਜਿਹੜਾ ਨਹੀਂ ਮਿਲਦਾ, ਉਹਦੀ ਪੰਜਾਬ ਸਰਕਾਰ ਪੂਰਤੀ ਕਰੇ ਤੇ ਜਿਹੜਾ ਨੇ ਕਰਾਇਆ ਉਹ ਤੇ ਕਾਰਵਾਈ ਕਰੇ। ਜਿੰਨਾ ਚਿਰ ਇਹ ਗੱਲਾਂ ਦਾ ਸਵਾਲ ਮੁੱਖ ਮੰਤਰੀ ਪੰਜਾਬ ਨਹੀਂ ਦਿੰਦਾ, ਨਹੀਂ ਪੂਰਤੀ ਕਰਦਾ, ਵਿਰੋਧ ਉਹਦਾ ਜਾਰੀ ਰਹੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੋਨੇ ਫੋਰਮ ਮੀਟਿੰਗ ਕਰਕੇ, ਹਜੇ ਤਾਂ ਅਸੀਂ ਉਹਦੇ ਵਿਰੋਧ ਦੇ ਵਿੱਚ ਕਾਨਫਰੰਸਾਂ ਕਰ ਰਹੇ ਹਾਂ, ਰੈਲੀਆਂ ਕਰ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ, ਪਰ ਮੀਟਿੰਗ ਦੇ ਕੇ ਬਾਅਦ ਪ੍ਰੋਗਰਾਮ ਦੋਨੇ ਫੋਰਮ ਅਗਲੇ ਦਿਨਾਂ ਦੇ ਵਿੱਚ ਲਾਜ਼ਮੀ ਸਰਕਾਰ ਦੇ ਖਿਲਾਫ ਦੇਣਗੇ।
ਮੁੱਖ ਮੰਤਰੀ ਨੇ ਜਿਹੜਾ ਚੇਤਾਵਨੀ ਦਿੱਤੀ ਹੈ ਕਿ ਧਰਨੇ ਨਹੀਂ ਲਾਉਣ ਦਿੱਤੇ ਜਾਣਗੇ, ਕੀ ਕਿਸਾਨ ਜਿਹੜੇ ਕੀ ਮੰਗਾਂ ਲੈ ਕੇ ਸੜਕਾਂ ਤੇ ਜਾਂ ਧਰਨੇ ਲਾਉਣਗੇ?
ਦੇਖੋ, ਪਹਿਲੀ ਗੱਲ ਤਾਂ ਕਹਾਵਤ ਹੈ, ਆਹ ਜਿਹੜੀ ਮਾਂ ਹੈ ਨਾ, ਬੱਚੇ ਨੂੰ ਦੁੱਧ ਨਹੀਂ ਦਿੰਦੀ ਜਿੰਨਾ ਚਿਰ ਬੱਚਾ ਰੋਂਦਾ। ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੀਆਂ ਜਿਹੜੀਆਂ ਸਮੱਸਿਆਵਾਂ ਹੈ, ਮੁੱਖ ਮੰਤਰੀ ਹੱਲ ਕਰਦੇ, ਧਰਨਾ ਲਾਉਣ ਦੀ ਲੋੜ ਹੀ ਨਹੀਂ ਸਾਨੂੰ। ਕਿ ਸਾਡੀ ਅਸੀਂ ਸੁੱਖਿਆ ਦੇ ਆਜ ਸਾਡੇ ਬਜ਼ੁਰਗਾਂ ਨੂੰ 80-80 ਸਾਲ ਦਿਆਂ ਨੂੰ ਇਸ ਹਾਲਤ ਦੇ ਵਿੱਚ ਅਸੀਂ ਸੜਕਾਂ ਤੇ ਭਾਈਏ, ਸਾਡੀ ਮਜਬੂਰੀ ਹੈ। ਕਿਸੇ ਕਿਸਾਨ ਦੀ ਫਸਲ ਮਰ ਗਈ, ਇਨਸਾਫ ਨਹੀਂ ਮਿਲਦਾ, ਫਿਰ ਕਿੱਥੇ ਬੈਠੂਗਾ ਭਾਈ? ਕਿਸੇ ਦਾ ਏਜੰਟ ਤੋਂ ਪੈਸੇ ਮੁੜਵਾਉਣੇ ਆ, ਕਿੱਥੇ ਬੈਠੂਗਾ? ਇਹ ਸਾਰੇ ਕੰਮ ਤਾਂ ਤੁਹਾਡੀ ਪੁਲਿਸ ਦੇ ਸੀ, ਐਮਐਲਏ ਦੇ ਸੀ। ਤੁਸੀਂ ਤਾਂ 3 ਸਾਲ ਘਰਾਂ ਚੋਂ ਨਹੀਂ ਨਿਕਲੇ। ਤੁਸੀਂ ਜਿਹੜੇ ਨੂੰ ਕਹਿੰਦੇ ਸੀ ਤੇ ਮਹਿਲਾਂ ਦੇ ਬੈਠਣ ਵਾਲੇ ਨੇ, ਅਸੀਂ ਤਾਂ ਗਰੀਬ ਘਰਾਂ ਦੇ ਕਿਸਾਨ ਆ, ਐਮਐਲਏ ਬਣੇ ਆ, ਅਸੀਂ ਤਾਂ ਸਿਆਸਤ ਨੂੰ ਬਦਲਣ ਆਏ ਆ, ਤਾਂ ਅੱਜ ਤੁਸੀਂ ਸਾਰਾ ਕੁਝ ਤੋੜਿਆ। ਇਹ ਸਵਾਲ ਤਾਂ ਤੁਹਾਡੇ ਤੇ ਹੈ। ਸਵਾਲ ਤੂੰ ਕਰ ਰਿਹਾ ਕਿਸਾਨਾਂ ਨੂੰ, ਇਹ ਤੂੰ ਤਾਂ ਕਿਹਾ ਸੀ ਕਿ ਕਿਸਾਨਾਂ ਨੂੰ ਧਰਨੇ ਕੀ, ਕਿਸਾਨਾਂ ਨੂੰ ਤਾਂ ਘਰੋਂ ਆਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਐਮਐਲਏ ਸਾਡੇ ਪਿੰਡਾਂ 'ਚ ਜਾਣਗੇ। ਇਹ ਸਾਰੀਆਂ ਗੱਲਾਂ ਦਾ ਜਵਾਬ ਮੁੱਖ ਮੰਤਰੀ ਆਪਦੀ ਮੰਤਰੀ ਮੰਡਲ ਦੀ ਬੈਠਕ ਬਣਾਵੇ। ਇਹ ਸਾਡੀਆਂ ਕਮਜ਼ੋਰੀਆਂ ਨੇ, ਜਦੋਂ ਇਹ ਮਸਲੇ ਹੱਲ ਨਹੀਂ ਹੋਵੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।